I hope ਤੁਸੀਂ ਸਾਰੇ ਘੈਂਟ ਹੋਵੋਗੇ, ਵਧੀਆ। ਤੇ ਅੱਜ ਆਪਾਂ ਚੱਲੇ ਆ ਮਰਾੜ ਕਲਾਂ। ਮਰਾੜ ਕਲਾਂ ਚੱਲੇ ਆ, ਸਭੇ ਦੀ ਕੋਠੀ ਪਈ ਜਾਂਦੀ ਆ ਤੇ ਲੈਂਟਰ ਪੈਣਾ ਗਾ। ਉੱਥੇ ਆਪਾਂ ਮਿਲ ਕੇ ਆਵਾਂਗੇ ਸਭੇ ਨੂੰ, ਫੋਟੋਆਂ ਵਗੈਰਾ ਖਿਚਾਵਾਂਗੇ। ਤੇ I hope ਤੁਸੀਂ ਸਾਰੇ ਘੈਂਟ ਹੋਵੋਗੇ, ਮੈਨੂੰ ਪਤਾ। ਤੇ ਆਹ ਮੁੰਡਾ ਮੇਰੀ ਭੂਆ ਦਾ, ਦੱਸ ਹਟ ਲਾ ਮਾੜਾ ਮੋਟਾ ਜੇ ਕਹਿਣਾ ਤਾਂ ਕੁਛ।
ਬਸ ਕਹਿਣਾ ਕੀ ਆਪਾਂ।
ਬਸ ਕੋਈ ਗੱਲ ਨਹੀਂ।
ਸਭੇ ਦੇ ਘਰੇ ਕੋਠੀ ਪੈਂਦੀ ਆ ਉਹਦੀ।
ਕੋਠੀ ਪੈਂਦੀ ਆ ਤੇ ਲੈਂਟਰ ਤੇ ਚੱਲਦੇ ਆ। ਅਗਲਾ ਪਿੰਡ ਪਹੁੰਚ ਚੁੱਕੇ ਆ ਤੇ ਆ ਮਗਰ ਟਰੈਕਟਰ ਖੜਾ ਆਰਨੇ ਦਾ ਬਾਈ ਦਾ। ਤੇ ਬਾਕੀ ਆ ਬਾਈ ਆਏ ਆ, ਪਹੁੰਚੇ ਇੱਥੇ। ਦੱਸੋ ਬਾਈ ਵੀ ਕਿਵੇਂ ਆ, ਠੀਕ ਆ ਟਰੈਕਟਰ?
ਹਾਂਜੀ ਹਾਂਜੀ ਵੀਰੇ।
ਇਹ ਵੀਰੇ ਯਾਰ ਆਪਣਾ ਸਿੰਗਰ ਆਰਨੀਤ ਵੀਰ।
ਹਾਂਜੀ।
ਉਹਨਾਂ ਨੇ ਸਭੇ ਨੂੰ ਭੇਟ ਕੀਤਾ ਹੈ। ਜਦ ਤੱਕ ਕੰਮ ਮਤਲਬ ਸਿਰੇ ਨਹੀਂ ਲੱਗ ਜਾਂਦਾ, ਲੈਂਟਰ ਨਹੀਂ ਪੈ ਜਾਂਦਾਗਾ।
ਠੀਕ ਆ, ਠੀਕ ਆ, ਠੀਕ ਆ।
ਸੋ ਅੱਜ ਆਪਾਂ ਤਾਂ ਹੀ ਇਕੱਠੇ ਆ ਕਿਉਂਕਿ ਉਹਦਾ ਲੈਂਟਰ ਪੈ ਰਿਹਾ।
ਹਾਂਜੀ।
ਸੋ ਸਾਰੇ ਜਣੇ ਮੁਬਾਰਕਾਂ ਦਿਓ।
ਹਾਂ ਹਾਂ, ਸਹੀ ਆ।
ਤੇ ਆ ਉਹੀ ਟਰੈਕਟਰ ਹੈ ਜੀ ਜਿਹਦੇ ਤੋਂ ਬਾਈ ਨੇ 855, ਜਿਹਦੇ ਤੇ ਗਾਣਾ ਲਿਖਿਆ ਯਾਰ ਨੇ ਵੀਰ ਨੇ।
ਬਾਕੀ
ਲੈ ਕੈਮਰਾਮੈਨ ਦਿਖਾ ਦਿਓ।
ਮਾੜਾ ਜਿਹਾ ਕੈਮਰਾ ਦਿਖਾਈ, ਟਰੈਕਟਰ ਦਿਖਾਈ ਮਾੜਾ ਜਿਹਾ। ਟਰੈਕਟਰ ਦੇਖੋ ਬਾਈ, ਦੇਖੀ ਪਰੇ ਯਾਰ। ਘਰੇ ਪਹੁੰਚ ਚੁੱਕੇ ਆ। ਤੇ ਬਾਈ ਯਾਰ ਆ ਕੈਮਰਾਮੈਨ ਦਿਖਾਈ ਮਾੜਾ ਜਿਹਾ ਬਾਈ ਦੇ ਸੱਬੇ ਦਾ ਘਰ। ਓਕੇ, ਸਾਰਿਆਂ ਨੇ ਘਰ ਦੇਖੋ ਵਧੀਆ, ਕਿੰਨਾ ਸੋਹਣਾ ਘਰ ਪਾਇਆ ਬਾਈ ਨੇ, ਤਰੱਕੀ ਕੀਤੀ ਹੈ ਨਾ। ਵਧੀਆ ਯਾਰ, ਆਪਣਾ ਦਿਖਾ ਬਾਈ ਕੈਮਰਾਮੈਨ ਸਾਰਾ ਕੁਛ। ਵੇਖ ਲਓ ਬਾਈ, ਨੱਚਦਾ ਪਿਆ ਆਪਣਾ ਭਰਾ, ਦੇਖੋ ਕਿੰਨੀ ਖੁਸ਼ੀ ਆ ਬਾਈ ਨੂੰ।